ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਇਹ ਨਾਅਰੇਬਾਜ਼ੀ ਪੁੱਡਾ ਦਫ਼ਤਰ ਮੋਹਾਲੀ ਦੇ ਸਾਹਮਣੇ ਕੀਤੀ ਜਾ ਰਹੀ ਹੈ। ਗੁਰਦੁਆਰਾ ਸ੍ਰੀ ਅੰਬ ਸਾਹਿਬ ਦੇ ਨਾਲ ਬਣੇ ਅੰਬਾਂ ਦੇ ਬਾਗ ਨੂੰ ਉਜਾੜਨ ਖਿਲਾਫ ਇਹ ਨਾਅਰੇ ਲਗਾਏ ਜਾ ਰਹੇ ਨੇ। ਪੰਜ ਸਮਾਜ ਸੇਵੀ ਜਥੇਬੰਦੀਆਂ ਨੇ ਅੱਜ ਇਹ ਪ੍ਰੋਗਰਾਮ ਉਲੀਕਿਆ ਸੀ। ਉਹਨਾਂ ਦਾ ਦੋਸ਼ ਹੈ ਕਿ ਇੱਕ ਪ੍ਰਾਈਵੇਟ ਕੰਪਨੀ ਆਪਣੇ ਫਲੈਟ ਬਣਾਉਣ ਵਾਸਤੇ ਬਾਗਾਂ ਦਾ ਉਜਾੜਾ ਕਰ ਰਹੀ ਹੈ।
ਤੇ ਇੱਥੇ ਜਿਹੜਾ ਅਸੀਂ ਪੁੱਡਾ ਦਫ਼ਤਰ ਅੱਜ ਘਿਰਾਓ ਕਰਨ ਆਏ ਸੀ, ਐਸਸੀਬੀਸੀ ਮਹਾਪੰਚਾਇਤ ਮੋਰਚੇ ਵੱਲੋਂ, ਬਠੋਈ ਕਲਾਂ ਦੀ ਸੰਗਤ ਵੱਲੋਂ ਤੇ ਹੋਰ ਸਾਡੇ ਨਿਹੰਗ ਜਥੇਬੰਦੀਆਂ ਵੱਲੋਂ ਵੀ ਸਾਡੇ ਆਏ ਜਥੇਦਾਰ ਸਾਹਿਬ। ਤੇ ਜਿਹੜਾ ਇੱਥੇ ਇੱਕ ਫੀਨਿਕਸ ਮਾਲ ਬਣ ਰਿਹਾ, ਫੀਨਿਕਸ ਮਾਲ ਬਣ ਰਿਹਾ, ਬਾਰਾਂ ਤੇਰਾਂ ਕਿੱਲੇ ਜ਼ਮੀਨ ਜਿਹੜੇ ਪੁੱਡਾ ਨੇ ਵੇਚੀ ਹੈ, ਉਹਦੇ 'ਚ ਚਾਰ ਪੰਜ ਸੌ ਦਰਖਤ ਹੈ, ਜਿਹਦੇ 'ਚ ਚਾਲੀ ਦਰਖਤ ਕੱਟੇ ਵੀ ਗਏ। ਅੰਬ ਦੇ ਦਰਖਤ ਖੜੇ ਨੇ। ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਅਹ, ਬਣ- ਚਰਨ ਛੋਹ ਧਰਤੀ ਹੈ ਤੇ ਇੱਥੇ ਜਿਹੜਾ ਲੋਕ ਬਹੁਤ ਮਾਨ ਸਤਿਕਾਰ ਕਰਨੇ ਆਉਂਦੇ, ਦੂਰ ਦੂਰ ਤੋਂ ਨਾ ਅਹ, ਮੱਥਾ ਟੇਕਣ ਆਉਂਦੀ, ਵਿਦੇਸ਼ਾਂ ਤੋਂ ਦੁਨੀਆ ਆਉਂਦੀ, ਪਰ ਉਹਦਾ ਜਿਹੜਾ ਇਤਿਹਾਸ ਮਿਟਾਉਣ ਲਈ ਇਹ ਦਿਨ ਰਾਤ ਜਿਹੜੇ ਅੰਬ ਹੈ ਇੱਥੇ ਦਰਖਤ 'ਚ ਕੱਟੇ ਜਾ ਰਹੇ। ਮੇਰਾ ਪਿੰਡ ਕੁੰਬੜਾ ਹੈਗਾ, ਮੈਂ ਪੁਰਾਣਾ ਜਿਹੜਾ ਪਿਛਲੇ ਜਾਣਦਾ ਵੀ ਇੱਥੇ ਸੌ ਸੌ ਸਾਲ ਪੁਰਾਣੇ ਅੰਬ ਖੜੇ ਨੇ, ਪੂਰੇ ਅੰਬ ਖੜੇ ਸੀ ਜਿਹੜੇ ਲਾਗ ਇਹ ਮਾਲ ਬਣਾਏ, ਪੁੱਡਾ ਦਫ਼ਤਰ ਬਣਾਇਆ, ਸਾਰੇ ਅੰਬ ਕੱਟ ਕੇ ਬਣੇ। ਤੇ ਉਸ ਰੋਕਣ ਵਾਸਤੇ ਦਰਖਤਾਂ ਨੂੰ ਅਸੀਂ ਪਿਛਲੇ ਛੇ ਮਹੀਨਿਆਂ ਤੋਂ ਦਰਖਾਸਤਾਂ ਦੇ ਰਹੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਡਾਇਰੈਕਟਰ ਵਣ ਵਿਭਾਗ ਨੂੰ, ਪੁੱਡਾ ਦਫ਼ਤਰ ਨੂੰ। ਇੱਥੇ ਤੱਕ ਕਿ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਇੱਕ ਦਰਖਤ ਵੀ ਵੱਢਿਆ ਨਹੀਂ ਜਾਂਦੇਗਾ, ਪਰ ਉਹ ਚਾਲੀ ਦਰਖਤ ਵੱਢੇ ਪਏ, ਜਿਸ ਦੀ ਚਾਰਾ ਰਜੋਈ ਅਸੀਂ ਕੋਰਟ ਵੀ ਕਰ ਰਹੇ ਹਾਂ, ਅਦਾਲਤ 'ਚ ਵੀ ਅਸੀਂ ਦਾ ਤੌਰ ਪਰ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਪਹਿਲਾਂ ਕਈ ਵਾਰੀ ਖਬਰਾਂ ਲੱਗ ਚੁੱਕੀਆਂ ਨੇ। ਪਰ ਇੱਥੇ ਦੇ ਈਓ ਨੇ, ਇੱਥੇ ਦੇ ਸਟੇਟ ਅਫਸਰ ਨੇ, ਜਿਹੜਾ ਜੇਈ ਤੇ ਐਸਡੀਓ, ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਜਿਹੜਾ ਸਾਡੇ ਫੁੱਟਪਾਥ ਤੇ ਦਰਖਤ ਹੈ ਉਹ ਵੀ ਅੰਦਰ ਚਾਦਰਾਂ ਲਵਾ ਕੇ ਉਹਦੀ ਚਾਰ ਦੀਵਾਰੀ ਕਰਾ ਕੇ ਜਿਹੜੀਆਂ ਚਾਦਰਾਂ ਲੱਗਦੀ ਲੱਗ ਗਈਆਂ, ਤਾਰ ਲਾਤੀ, ਕੰਡਾ ਤਾਰ ਲਾਤੀ, ਜਿਵੇਂ ਜੇਲ੍ਹ ਬਣਾਈ ਹੁੰਦੀ ਹੈ। ਪਰ ਪੁੱਡਾ ਦਾ ਅਹ, ਪ੍ਰਸ਼ਾਸਨ ਦੇ ਅਧਿਕਾਰੀ, ਮੋਟੀ ਕਰਪਸ਼ਨ ਕਰਨ ਵਾਲੇ ਲੋਕ ਜਿਹੜੇ ਮੋਟੇ ਚੋਰ ਨੇ, ਉਹ ਚੋਰਾਂ ਨੇ ਇੱਕ ਵੀ ਜਿਹੜਾ ਹੈਗਾ ਉਹਦੇ ਬਾਅਦ ਖਿਲਾਫ ਅਜੇ ਛੇ ਮਹੀਨੇ 'ਚ ਕੋਈ ਕਾਰਵਾਈ ਨਹੀਂ ਕਰੀ, ਜਿਸ ਕਰਕੇ ਅਸੀਂ ਤੰਗ ਹੋ ਕੇ ਪਿਛਲੇ ਪੰਦਰਾਂ ਦਿਨ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ, ਕੋਈ ਗੱਲਬਾਤ ਨਾ ਹੋਈ, ਤਾਂ ਅੱਜ ਇਹਨਾਂ ਦਾ ਜਿਹੜਾ ਪਿੱਟ ਸਿਆਪਾ ਅਸੀਂ ਕਰਨ ਤੁਹਾਡੇ ਪਹੁੰਚੇਂਗੇ ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਡੀਜੀਪੀ ਪੰਜਾਬ ਨੂੰ ਤੇ ਪੁੱਡਾ ਗਮਾਡਾ ਦਾ ਜਿਹੜਾ ਮੰਤਰੀ ਹੈ ਇਹਨਾਂ ਨੂੰ, ਜਿਹੜਾ ਚਾਹੇ ਉਹ ਮੁੱਖ ਮੰਤਰੀ ਕੋਲ ਹੋਣ, ਤੇ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਜੇ ਕੋਈ ਮਾੜੀ ਮੋਟੀ ਜਾਗਦੀ ਹੈ, ਠੀਕ ਹੈ, ਧਰਤੀ ਤੇ ਬੈਠ ਕੇ ਰੋਟੀ ਖਾ ਕੇ ਭਗਵੰਤ ਮਾਨ ਜੀ ਤੇਰਾ ਸਮਾਂ ਨਹੀਂ ਚੱਲਣਾ। ਆ ਗੁੱਡ ਗੁੱਡਾ ਪਾਣੀ 'ਚ ਖੜ ਕੇ ਮੰਤਰੀ ਐਮ ਖੜ ਖੜ ਜਾਂਦੇ ਉੱਥੇ ਨਹੀਂ। ਆ ਲੋਕ ਸੜਕਾਂ ਤੇ ਬੈਠੇ ਆਪਣੀ ਮੰਗਾਂ ਲਈ। ਬੰਦੀ ਸਿੰਘ ਵਾਲੇ ਢਾਈ ਤਿੰਨ ਸਾਲ ਤੋਂ ਬੈਠੇ ਆ, ਅਸੀਂ ਦੋ ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਬੈਠੇ ਆ। ਸਾਰੇ ਲੋਕ ਆਪਣੀ ਮੰਗਾਂ ਵਾਸਤੇ, ਟੀਚਰ, ਅਧਿਆਪਕ ਜਿਹੜੇ ਅੰਬ ਸਾਹਿਬ ਗੁਰਦੁਆਰੇ ਬੰਦ ਕਰੇ ਪਏ ਆ ਅਹ ਜਾਨਵਰਾਂ ਵਾਂਗੂ, ਤਾਂ ਇਹ ਲੋਕ ਜਿਹੜੇ ਆਪਣੀ ਮੰਗਾਂ ਵਾਸਤੇ ਸੜਕਾਂ ਦੇ ਉਤਰੇ ਆ। ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਰਾਹੀਂ ਅੱਜ ਇੱਕ ਛੋਟਾ ਜਿਹਾ ਮੈਸੇਜ ਦੇਣਾ ਹੈ। ਅਗਲਾ ਪ੍ਰੋਗਰਾਮ ਸਾਰੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਤੇ ਸਾਡਾ ਸਹਿ- ਸਹਿਯੋਗ ਦੇਵੋ, ਸਾਥ ਦਿਓ, ਅੰਬ ਸਾਹਿਬ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਬਚਿਆ ਰਹੇ।
ਅੰਬਾਂ ਨੂੰ ਕੱਟਣ ਦੇ ਵਿਰੋਧ ਦੇ ਵਿੱਚ ਤੁਸੀਂ ਬੀੜਾ ਚੁੱਕਿਆ, ਤਾਂ ਇਸੇ ਦੇ ਸੰਬੰਧ ਵਿੱਚ ਗੁਰਦੁਆਰਾ ਕਮੇਟੀ ਦੀ ਭੂਮਿਕਾ ਹੋਣੀ ਚਾਹੀਦੀ ਸੀ। ਕੀ ਲੱਗਦਾ ਕਿ ਕਮੇਟੀ ਦੀ ਭੂਮਿਕਾ ਕਿੱਦਾਂ ਦੀ ਹੈ?
ਭੂਮਿਕਾ ਕਮੇਟੀ ਕੀ ਜਮਾ ਬਿਲਕੁਲ ਜ਼ੀਰੋ ਹੈ। ਅਸੀਂ ਮੈਨੇਜਰ ਸਾਹਿਬ ਨੂੰ ਖੁਦ ਲਿਖਤੀ ਲੈਟਰ ਦੇ ਕੇ ਆਏ। ਉਹ ਜੇ ਤਾਂ ਸੁਖਬੀਰ ਬਾਦਲ ਫੋਨ ਕਰਦਾ ਮੈਨੇਜਰ ਨੂੰ, ਫੇਰ ਤਾਂ ਇੱਥੇ ਚਾਹ ਦੀਆਂ ਕੇਟਲੀਆਂ ਵੀ ਆ ਜਾਣੀਆਂ ਤੀਆਂ।
ਲੰਗਰ ਵੀ ਆ ਜਾਣੇ। ਤੇ ਉਸ ਮੈਨੇਜਰ ਨੂੰ ਇੱਥੋਂ ਤੋਂ ਪਹਿਲਾਂ ਅਸੀਂ ਤਬਦੀਲ ਕਰਨ ਦੀ ਮੰਗ ਰੱਖਦੇ ਹਾਂ। ਇਸ ਇਸ ਗੁਰਦੁਆਰੇ 'ਚ ਉਸ ਮੈਨੇਜਰ ਨੂੰ ਤੁਰ- ਤੁਰੰਤ ਬਦਲਿਆ ਜਾਵੇ। ਅਸੀਂ ਲਿਖਤੀ ਲੈਟਰ ਦਸ ਬੰਦੇ ਦੇ ਕੇ ਆਏ, ਪ੍ਰੈਸ ਨੂੰ ਖਬਰਾਂ ਭੇਜੀਆਂ, ਪਰ ਉਸ ਮੈਨੇਜਰ ਨੇ ਕੱਲ੍ਹ ਤੋਂ ਅਸੀਂ ਯਾਦ ਕਰਾ ਰਹੇ ਹਾਂ, ਅੱਜ ਸਵੇਰੇ ਕਰਿਆ, ਕਹਿੰਦਾ ਜੀ ਹੜ੍ਹ ਪੀੜਤਾਂ 'ਚ ਚਲੇ ਗਏ ਸਾਰੇ ਲੋਕ ਸਾਡੇ ਤਾਂ। ਇਹ ਮੈਨੇਜਰ ਦੀ ਵਰਡਿੰਗ ਹੈ। ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਭੇਜੀ ਹੈ, ਸਾਰਿਆਂ ਨੂੰ ਭੇਜੀ ਹੈ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਤੁਹਾਡੇ ਨਹੀਂ ਇਹ ਕਹਿਣਾ ਚਾਹੁੰਦੇ ਹਾਂ, ਜੇ ਸੁਖਬੀਰ ਬਾਦਲ ਇਹਨਾਂ ਨੂੰ ਆਰਡਰ ਕਰਦਾ ਕੋਈ ਤਾਂ ਇਹ ਗੁਰਦੁਆਰੇ ਵਾਲਿਆਂ ਨੂੰ ਤਾਂ ਆਉਂਦੇ। ਇਹ ਲੋਕਲ ਸੰਗਤਾਂ ਨੇ, ਐਸੇ ਪਿੰਡਾਂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਗੁਰਦੁਆਰਾ ਸਾਹਿਬ ਵਾਸਤੇ। ਇਹਨਾਂ ਦੇ ਦਿਲਾਂ 'ਚ ਦਰਦ ਨਹੀਂ, ਇਹ ਤਨਖਾਹੀਏ ਹੈ, ਇਹ ਤਾਂ ਸਿਰਫ ਤਨਖਾਹ ਤੱਕ ਕੰਮ ਕਰ ਰੱਖਦੇ ਆ ਆਪਣਾ।
ਬਲਵਿੰਦਰ ਜੀ, ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਨੇ, ਉੱਥੇ ਵੀ ਪੇੜ ਕੱਟੇ ਗਏ। ਤੁਸੀਂ ਇਹਨੂੰ ਹੀ ਟਾਰਗੇਟ ਕਿਉਂ ਕਰ ਰਹੇ ਹੋ? ਹੋਰ ਜਗ੍ਹਾ ਕਿਉਂ ਨਹੀਂ ਕ- ਆਵਾਜ਼ ਚੱਕੀ ਇਸ
ਇਹਨਾਂ ਦਾ ਇਸ ਤਰ੍ਹਾਂ ਵੀ ਸਾਡੇ ਲਾਗ ਸਾਡਾ ਬਿਲਕੁਲ ਧਰਨਾ ਹੈਗਾ। ਅਸੀਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜਾ ਫੁੱਟਪਾਥ ਵਾਲੇ ਦਰਖਤ ਹੈਗੇ ਉਹ ਤਾਂ ਘੱਟੋ ਘੱਟ ਛੱਡਣੇ ਚਾਹੀਦੇ। ਈਓ ਨੇ ਸਟੇਟਸ ਦਿਆ ਵਾ ਸਾਰਾ ਵੀ ਜਿਹੜਾ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਇਹੀ ਦਰਖਤ ਬੈ- ਪਏ ਹੈਗੇ, ਹੋਰ ਦਰਖਤ ਪਏ ਆ। ਹੁਣ ਜੇ ਗੁਰਦੁਆਰਾ ਸਾਹਿਬ ਇਹਨੇ- ਜੇ ਅੰਬ ਸਾਹਿਬ ਗੁਰਦੁਆਰਾ ਵਾਲੇ ਨਹੀਂ ਬੋਲਦੇ, ਅਸੀਂ ਦੱਸੋ ਕਿੱਥੇ ਮਰੀਏ? ਜਦੋਂ ਗੁਰਦੁਆਰਾ ਸਾਹਿਬ ਵਾਲੇ, ਇਤਿਹਾਸਕ ਗੁਰਦੁਆਰੇ ਵਾਲੇ ਨਹੀਂ ਬੋਲਦੇ, ਮੈਨੇਜਰ ਸੁੱਤਾ ਪਿਆ, ਪ੍ਰਸ਼ਾਸਨ ਸੁੱਤਾ ਪਿਆ।
ਤੁਸੀਂ ਸਿਰਫ ਆਪਣੇ ਧਰਨੇ ਕਰਕੇ ਹੀ ਤੁਸੀਂ ਅੱਜ ਆਵਾਜ਼ ਚੱਕੀ ਹੈ?
ਧਰਨੇ ਕਰਕੇ ਨਹੀਂ, ਜਿਹੜੇ ਪਬਲਿਕ ਹੈ ਸਾਡੇ ਕੋਲ ਆਂਦੀ ਸੀ, ਜਾਂਦੀ ਸੀ, ਉਹ ਲੋਕ ਕਹਿੰਦੇ ਯਾਰ ਦਰਖਤ ਕੱਟ ਹੋ ਰਹੇ ਤੁਹਾਡੇ ਸਾਹਮਣੇ, ਤੁਸੀਂ ਇਸ ਵਾਸਤੇ ਕਿਉਂ ਨਹੀਂ ਬੋਲਦੇ? ਕਾਹਤੋਂ ਜਿਹੜਾ ਤੁਸੀਂ ਕੁਐਸਚਨ ਕਰਿਆ, ਸਾਨੂੰ ਲੋਕ ਵੀ ਕੁਐਸਚਨ ਕਰਦੇ ਆ, ਤੁਸੀਂ ਇਹ ਦਰਖਤਾਂ ਬਾਰੇ ਕਾਹਤੇ ਨਹੀਂ ਬੋਲਦੇ? ਅਸੀਂ ਉਹ ਸਾਰੇ ਬੰਦਿਆਂ ਨੂੰ ਮੈਸੇਜ ਸੁਨੇਹੇ ਲਾਏ, ਲਿਖਤੀ ਰਿਟਨ ਚ ਚਿੱਠੀਆਂ ਦਈਆਂ ਤੇ ਇੱਕ ਆਹ ਲੈਟਰ ਕੱਢਿਆ ਡੀਸੀ ਨੇ। ਡੀਸੀ ਨੇ ਇੱਕ ਲੈਟਰ ਕੱਢਿਆ ਵੀ ਅੰਬ ਦੀ ਕਿਸੇ ਵੀ ਤਰੀਕੇ ਤੇ ਪਰਮਿਸ਼ਨ ਨਹੀਂ ਮਿਲ ਸਕਦੀ, ਮਨਜ਼ੂਰੀ ਨਹੀਂ ਮਿਲ ਸਕਦੀ, ਅੰਬ ਕੱਟੇ ਨਹੀਂ ਜਾ ਸਕਦੇ। ਇਹ ਸਰਕਾਰੀ ਲੈਟਰ ਕੱਢੇ ਹੋਏ ਆ, ਇਹ ਸਾਰੇ ਸਾਨੂੰ ਵਣ ਵਿਭਾਗ ਤੋਂ ਮਿਲੇ ਆ, ਹੋਰ ਮਿਲੇ ਆ, ਤੇ ਇਹ ਸਾਰੀ ਸਰਕਾਰੀ ਲੈਟਰ ਹੈ ਜਿਹੜੇ ਲੱਗਦੇ।
ਸਰ, ਗਮਾਡਾ ਪ੍ਰੋਜੈਕਟ ਕਿਉਂ ਪਾਸ ਕਰ ਦਿੱਤਾ ਜਦ ਇਦਾਂ ਦੇ ਆਰਡਰ ਡੀਸੀ ਵੱਲੋਂ ਕੱਟੇ ਜਾਂਦੇ?
ਗਮਾਡਾ ਵੱਲੋਂ ਪਹਿਲਾਂ ਲਿਖਤੀ ਦੇਣਾ ਚਾਹੀਦਾ ਵੀ ਜਿਹੜੇ ਦਰਖਤ ਹੈ, ਆਹ ਦਰਖਤਾਂ ਨੂੰ ਛੱਡ ਕੇ ਸਾਡੇ ਬਾਰਾਂ ਕਿੱਲੇ ਨਹੀਂ, ਇੱਕ ਕਿੱਲਾ ਕੱਟਿਆ ਜਾਊਗਾ, ਅੱਧਾ ਕਿੱਲਾ ਕੱਟਿਆ ਜਾਊਗਾ। ਕੋਈ ਦਰਖਤਾਂ ਦੀ ਜਗ੍ਹਾ ਛੱਡ ਕੇ ਜਿਹੜੀ ਕੌ- ਖਾਲੀ ਜਗ੍ਹਾ ਪਈ ਉਹ ਵੇਚ ਦਿਓ, ਬੋਲੀ ਤੇ ਵਿਕਦੀ ਆਪਸ਼ਨ ਤੇ ਵੇਚ ਦਿਓ, ਵੇਚ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਲੇਕਿਨ ਦਰਖਤਾਂ ਦਾ ਪਹਿਲਾਂ ਸੋਚਣਾ ਚਾਹੀਦਾ, ਜਿਹੜੇ ਚਾਲੀ ਚਾਲੀ ਸਾਲ ਦਰਖਤ ਪਹਿਲਾਂ ਤੀਹ ਤੀਹ ਸਾਲ ਪਾਲੇ ਆ, ਕਿੰਨਾ ਉਹਦੇ ਖਰਚਾ ਹੋਇਆ ਗਾ, ਕਿੰਨਾ ਕੁਛ ਨਹੀਂ, ਤੇ ਇਹ ਕੈਮੀਕਲ ਪਾ ਕੇ ਜਿਹੜੇ ਦਰਖਤ ਵੱਢੇ ਜਾਂਦੇ ਆ ਤੇ ਇਹਨਾਂ ਦੀ ਜਿਹੜੀ ਡਰਾਮੇਬਾਜ਼ ਸਰਕਾਰ ਹੈ, ਮੁੱਖ ਮੰਤਰੀ, ਇਹਨਾਂ ਦਾ ਸ਼ਾਇਦ ਕੋਈ ਹਿੱਸਾ ਪੱਤੀ ਨਾ ਹੋਵੇ।
ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਲੱਗ ਜਾ ਲੱਗਦਾ ਕਿ ਰੋਕ ਲੱਗ ਜੂਗੀ ਜਿਹੜਾ?
ਸੌ ਪਰਸੈਂਟ ਰੋਕ ਲੱਗੂਗੀ, ਨਹੀਂ ਤਾਂ ਅਸੀਂ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾ ਰਹੇ ਹਾਂ। ਇਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੁੱਡਾ ਦਫ਼ਤਰ ਨੂੰ, ਇਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਅਸੀਂ ਚੜ੍ਹਾ ਕੇ ਛੱਡਾਂਗੇ। ਪਹਿਲਾਂ ਕਈ ਅਫਸਰ ਚੜ੍ਹਾਏ ਆ।
ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਮੋਹਾਲੀ ਸੱਤ ਫੇਜ਼ ਦੀਆਂ ਲਾਈਟਾਂ ਤੇ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਪੁੱਡਾ ਦਫ਼ਤਰ ਦੇ ਬਾਹਰ ਬੈਠੇ ਆ ਰੋਸ ਪ੍ਰਦਰਸ਼ਨ ਕਰਨ ਲਈ, ਜੋ ਪੰਜਾਬ ਸਰਕਾਰ ਪੁੱਡਾ ਮਹਿਕਮਾ ਇਹਨਾਂ ਅੰਬਾਂ ਨੂੰ ਕੱਟਣ ਜਾ ਰਹੀ ਹੈ ਔਰ ਇਹ ਇਤਿਹਾਸਕ ਗੁਰੂ ਘਰ ਦੇ ਨਾਲ ਇਹਨਾਂ ਦਾ ਇਤਿਹਾਸ ਜੁੜਿਆ ਹੈ। ਇਹ ਪੰਜਾਬ ਦੇ ਵਾਸੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਜਿਹੜੇ ਗੁਰੂ ਘਰ ਨਾਲ ਰਿਲੇਟਡ ਨੇ, ਇਹਨਾਂ ਦਾ ਇਤਿਹਾਸ ਗੁਰੂ ਘਰ ਨਾਲ ਜੁੜਿਆ ਹੈ। ਪਰ ਅੱਜ ਪੰਜਾਬ ਸਰਕਾਰ ਇੰਨੀ ਹੱਦ ਤੱਕ ਗਿਰ ਚੁੱਕੀ ਹੈ ਔਰ ਪੁੱਡਾ ਮਹਿਕਮਾ, ਅੱਜ ਪੰਜਾਬ ਦੇ ਹਾਲਾਤ ਕੀ ਨੇ? ਅੱਜ ਹੜ੍ਹ ਦੀ ਮਾਰ ਥੱਲੇ ਪੰਜਾਬ ਆ ਰਿਹਾ ਹੈ, ਪਰ ਪੰਜਾਬ ਸਰਕਾਰ ਉਦੋਂ ਜਾਗਦੀ ਹੈ ਜਦੋਂ ਸਿਰ ਤੇ ਆਣ ਪੈਂਦੀ ਹੈ ਔਰ ਇੱਕ ਸਾਲ ਪੂਰਾ ਆਪਣੀ ਮੌਜ ਮਸਤੀ ਦੇ ਵਿੱਚ ਔਰ ਆਪਣੇ ਧਰਨੇ ਮੁਜ਼ਾਹਰਾ ਰੈਲੀਆਂ ਦੇ ਵਿੱਚ ਲਿਖਾ ਦਿੰਦੇ ਨੇ, ਪਰ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ, ਪੰਜਾਬ ਸਰਕਾਰ ਸੁੱਤੀ ਪਈ ਹੈ। ਪੰਜਾਬ ਸਰਕਾਰ ਨੂੰ ਜਗਾਉਣ ਲਈ ਕਿ ਅਗਰ ਤੁਸੀਂ ਇਹਨਾਂ ਅੰਬਾਂ ਨੂੰ ਕੱਟੋਗੇ ਤਾਂ ਪੰਜਾਬ ਦਾ ਨਾਗਰਿਕ ਕਦੇ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਪੰਜਾਬ ਦੇ ਵਿੱਚ ਜੋ ਪੇੜ ਨੇ, ਅੰਬ ਨੇ, ਪੌਦੇ ਨੇ, ਇਹੀ ਪੰਜਾਬ ਨੂੰ ਇੱਕ ਪ੍ਰਦੂਸ਼ਣ ਮੁਕਤ ਕਰ ਸਕਦੇ ਨੇ। ਪੰਜਾਬ ਦੇ ਲੋਕਾਂ ਨੂੰ ਅੱਜ ਇੰਨੀ ਰਾਹਤ ਇਹਨਾਂ ਦਰਖਤਾਂ ਕਰਕੇ ਮਿਲਦੀ ਹੈ। ਅਗਰ ਦਰਖਤ ਕੱਟੇ ਗਏ ਤਾਂ ਇਹ ਸਾਰਾ ਉਜਾੜ ਹੋ ਜਾਣਾ। ਅੱਜ ਅਸੀਂ ਬੇਨਤੀ ਕਰ ਰਹੇ ਹਾਂ ਪੁੱਡਾ ਮਹਿਕਮੇ ਨੂੰ ਕਿ ਇਹਨਾਂ ਤੇ ਰੋਕ ਲਾਈ ਜਾਵੇ। ਅਗਰ ਪੁੱਡਾ ਮਹਿਕਮਾ ਇਹਨਾਂ ਨੂੰ ਨਹੀਂ ਰੋਕਦਾ ਤਾਂ ਪੰਜਾਬ ਦਾ ਨਾਗਰਿਕ, ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਇਸ ਗੁਰੂ ਘਰ ਦੇ ਇਤਿਹਾਸ ਨਾਲ ਜੁੜੇ ਫੈਸਲੇ ਨੂੰ ਲੈ ਕੇ ਹਰ ਬੱਚਾ ਬੱਚਾ ਇਹਨਾਂ ਦਰਖਤਾਂ ਨੂੰ ਬਚਾਉਣ ਲਈ ਸੰਘਰਸ਼ ਕਰ।
ਜੋ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਉਹਨਾਂ ਦੇ ਸਮਰਥਨ ਦੇ ਵਿੱਚ ਸਾਡੀ ਸੰਸਥਾ ਜੋ Common Land Protection Society registered Chandigarh ਤੋਂ ਪੂਰੇ ਅਸੀਂ ਸਾਰੇ ਜਿੰਨੇ ਵੀ ਅਹੁਦੇਦਾਰ ਹੈ, ਅਸੀਂ ਇਹਨਾਂ ਦਰਖਤਾਂ ਦੇ ਵਿਰੋਧ 'ਚ ਜਿਹੜਾ ਹੈ ਡਟ ਕੇ ਸਾਥ ਦੇਵਾਂਗੇ ਇਹਨਾਂ ਸੰਸਥਾ ਦਾ। ਤੇ ਜੋ ਸਾਡੇ ਗੁਰੂਆਂ ਦਾ ਇਤਿਹਾਸ, ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦਾ ਅਸਥਾਨ ਗੁਰਦੁਆਰਾ ਅੰਬ ਸਾਹਿਬ, ਜਿਨ੍ਹਾਂ ਨੇ ਇੱਥੇ ਆ ਕੇ ਅੰਬ ਚੁੱਪੇ ਸੀ ਔਰ ਸੰਗਤਾਂ ਨੂੰ ਇਹ ਬਾਰਾਂ ਮਹੀਨੇ ਅੰਬ ਲੱਗਦੇ ਰਹੇ ਹੈ, ਤੇ ਜੋ ਇਹ ਅੰਬ ਕੱਟੇ ਜਾ ਰਹੇ ਹੈ ਉਹਨਾਂ ਦੇ ਖਿਲਾਫ ਅਸੀਂ ਭਾਵੇਂ ਸਾਨੂੰ ਆਪਣਾ ਸੀਸ ਦੇਣਾ ਪਵੇ, ਅਸੀਂ ਦਰਖਤ ਨਹੀਂ ਕੱਟਣ ਦੇਵਾਂਗੇ। ਇਹੀ ਆਪ ਦੇ ਚੈਨਲਾਂ ਦੇ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹੈ ਭਗਵੰਤ ਮਾਨ ਸਾਹਿਬ ਵੀ ਇਹ ਜਿਹੜੇ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਚੱਲ ਰਿਹਾ ਹੈ, ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਤੁਰੰਤ ਅਲਾਉ ਕੀਤਾ ਜਾਵੇ। ਲੇਕਿਨ ਜੇ ਕੋਈ ਕਾਨੂੰਨ ਤੇ ਬਾਹਰ ਜਾ ਕੇ ਮੰਗ ਹੈ, ਬੇਸ਼ੱਕ ਤੇ ਸਰਕਾਰ ਕਾਰਵਾਈ ਕਰ ਸਕਦੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਸਲ ਬਾਬਾ ਗੁਲਜ਼ਾਰ ਸਿੰਘ ਜੀ, ਤਰਨਾ ਦਲ ਦਾਸ ਸੇਵਾਦਾਰ ਜਥੇਦਾਰ ਕਿਰਪਾਲ ਸਿੰਘ ਜੀ, ਕੌਮੀ ਇਨਸਾਫ ਮੋਰਚਾ। ਇਹ ਜਿਹੜੀ ਸਰਕਾਰ ਦੀ ਮਿਲੀ ਭੁਗਤ ਆ, ਦਰਖਤ ਕੱਟਣ ਦੀ ਜਿਹੜੀ ਮਿਲੀ ਭੁਗਤ ਸਰਕਾਰ ਦੀ ਆ, ਇਹ ਜਿਹੜਾ ਦਰਖਤ ਫਲ ਵਾਲਾ ਦਰਖਤ ਕੱਟਣਾ ਇਹ ਤਾਂ ਵੈਸੇ ਹੀ ਗੁਨਾਹ ਹੈ। ਹਰ ਇੱਕ ਬੰਦੇ ਨੂੰ ਜਿਹੜੀ ਊਰਜਾ ਦਰਖਤ ਦੇ ਰਿਹਾ, ਚਾਹੇ ਅੰਬ ਆ ਚਾਹੇ ਕੋਈ ਵੀ ਦਰਖਤ, ਹਰ ਇੱਕ ਬੰਦੇ ਦੀ ਜਿਹੜੀ ਜੀਵਨੀ ਆ ਉਹ ਦਰਖਤਾਂ ਦੇ ਨਾਲ ਹੀ ਚੱਲ ਰਹੀ ਆ। ਇਹ ਜੇ ਦਰਖਤ ਹੀ ਕੱਟੇ ਗਏ ਫਿਰ ਲੋਕਾਂ ਦਾ ਕੀ ਬਣੂਗਾ? ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਘਿਨਾਉਣੀਆਂ ਹਰਕਤਾਂ ਬੰਦ ਕਰ ਦਿਓ। ਇਹ ਇਹ ਸਾਰੇ ਜਿਹੜੇ ਵਿੱਚੇ ਸ਼੍ਰੋਮਣੀ ਕਮੇਟੀ ਦੀ, ਵਿੱਚੇ ਸੁਖਬੀਰ ਬਾਦਲ ਹੋਣਾਂ ਦੀ, ਇਹ ਪੁੱਡਾ ਦੀ ਮਿਲੀ ਭੁਗਤ ਆ। ਜਿਹੜੇ ਬੱਤੀ ਕਿੱਲੇ ਪੈਲੀ, ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ, ਗੁਰਦੁਆਰਾ ਸਾਹਿਬ ਦੀ ਬੱਤੀ ਕਿੱਲੇ ਪੈਲੀ ਜ਼ਮੀਨ ਇਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਬੱਤੀ ਕਿੱਲੇ ਪੈਲੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਆ, ਜੋ ਕਿ ਸੁਖਬੀਰ ਬਾਦਲਾਂ ਨੇ ਇਹ ਪੁੱਡਾ ਵਰਗਿਆਂ ਨੂੰ ਸੇਲ ਕੀਤੀ ਹੋਈ ਆ। ਇਹ ਹੁਣ ਮਨਮਾਨੀਆਂ ਕਰਦੇ ਨੇ। ਇਹ ਆਪਣਾ ਆਪ 'ਚ ਸੁਧਾਰ ਕਰ ਲੈਣ, ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ। ਅਗਰ ਨਹੀਂ ਇਹ ਬੇਨਤੀਆਂ ਨੂੰ ਮੰਨਦੇ ਆ, ਫਿਰ ਚਾਹੇ ਸਾਡਾ ਸਿਰ ਕੱਟਿਆ ਜਾਵੇ, ਅਸੀਂ ਇਹ ਦਰਖਤ ਨਹੀਂ ਕੱਟਣ ਦੇਵਾਂਗੇ। ਸਾਰੇ ਨਿਹੰਗ ਸਿੰਘਾਂ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜੀ ਸੰਸਥਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਓ। ਜਿਹੜਾ ਇੱਕ ਬਾਬਾ ਸੀਚੇਵਾਲ ਸਾਹਿਬ, ਬਲਵੀਰ ਸਿੰਘ ਸੀਚੇਵਾਲ ਸਾਹਿਬ ਆ, ਉਹ ਬੜੀ ਵੱਡੀ ਸੇਵਾ ਜਿਹੜੀ ਦਰਖਤਾਂ ਦੀ ਚਲਾ ਰਹੇ ਆ। ਜੇ ਚੈਨਲਾਂ ਰਾਹੀਂ ਉਹਨਾਂ ਤੱਕ ਸਾਡਾ ਮੈਸੇਜ ਪਹੁੰਚਦਾ, ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਜਿਹੜੀ ਸੰਸਥਾ ਚੱਲੀ ਹੋਈ ਆ ਦਰਖਤਾਂ ਨੂੰ ਬਚਾਉਣ ਵਾਸਤੇ, ਆਪਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਈਏ ਔਰ ਜਿਹੜੇ ਹੋਰ ਦਰਖਤ ਵੱਧ ਲਾਉਣ ਦੀ ਜਿਹੜੀ ਆਪਾਂ ਉਪਰਾਲਾ ਕਰੀਏ। ਐਨੀਆਂ ਬੇਨਤੀਆਂ ਕਰਦੇ ਹੋਇਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇਸ ਰੋਸ ਵਿਖਾਵੇ ਵਿੱਚ ਪਹੁੰਚੇ ਆਗੂਆਂ ਨੇ ਪੁੱਡਾ ਦੇ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਦਰੱਖਤਾਂ ਦੀ ਕਟਾਈ ਨਾ ਰੋਕੀ ਤਾਂ ਉਹਨਾਂ ਖਿਲਾਫ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇਗਾ। ਇਹਨਾਂ ਆਗੂਆਂ ਨੇ ਐਸਜੀਪੀਸੀ ਦੀ ਵੀ ਨਿਖੇਧੀ ਕੀਤੀ ਹੈ ਕਿ ਐਸਜੀਪੀਸੀ ਦੇ ਮਾਮਲਾ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਅੰਬਾਂ ਦੇ ਇਤਿਹਾਸਿਕ ਬਾਗ ਨੂੰ ਬਚਾਉਣ ਲਈ ਕੋਈ ਉਪਰਾਲੇ ਨਹੀਂ ਕੀਤੇ ਜਾ ਰਹੇ। Bureau report, daily Rabta T V ਅਤੇ ਰਾਬਤਾ ਪੰਜਾਬ।